ਕਿਸਾਨ ਭਰਾਵੋ, ਅਸੀਂ ਗੰਢੂਆਂ ਦੇ ਉਸ ਜ਼ਮੀਨ ਦੇ ਵਿੱਚ ਖੜ੍ਹੇ ਹਾਂ ਜਿਹੜੇ ਸਾਡੇ ਕਲਾਕਾਰ ਕਰਮਜੀਤ ਸਿੰਘ ਜੀ ਅਨਮੋਲ, ਉਹਨਾਂ ਵੱਲੋਂ ਪਹਿਲਾਂ ਉਪਰਾਲਾ ਕੀਤਾ ਗਿਆ ਸੜਕ ਦੇ ਨਾਲ ਮਿੱਟੀ ਲਾਉਣ ਦਾ। ਭਰਾਵੋ, ਬਹੁਤ ਵਧੀਆ ਉਪਰਾਲਾ ਜੋ ਕਰਮਜੀਤ ਅਨਮੋਲ ਦੇ ਵੱਲੋਂ ਇਹ ਮਿੱਟੀ ਸੜਕ ਦੇ ਨਾਲ ਲਾਈ ਜਾ ਰਹੀ ਆ, ਕਿਉਂਕਿ ਜਿਹੜੇ ਰਸਤੇ ਨੇ ਭਰਾਵੋ ਇਹ ਬਹੁਤ ਵੱਢੇ ਜਾ ਚੁੱਕੇ ਨੇ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਕਿਸਾਨ ਭਰਾਵਾਂ ਨੂੰ ਵੀ ਜਿਵੇਂ ਇਹ ਕਰਮਜੀਤ ਅਨਮੋਲ ਜੀ ਸਾਡੇ ਹੋਣਹਾਰ ਕਲਾਕਾਰ ਸਾਡੇ ਪਿੰਡ ਨਗਰ ਦੇ ਗੰਢੂਆਂ ਦੇ, ਉਹਨਾਂ ਵੱਲੋਂ ਉਹ ਆਪਦੀ ਜ਼ਮੀਨ ਦੇ ਵਿੱਚ ਸੜਕ ਦੇ ਨਾਲ ਪੂਰੀ ਵਧੀਆ ਮਸ਼ੀਨ ਲਾ ਕੇ ਮਿੱਟੀ ਲਾ ਰਹੇ ਨੇ ਜੀ। ਦੇਖੋ, ਇਹ ਬਹੁਤ ਵਧੀਆ ਉਪਰਾਲਾ ਹੈਗਾ। ਇਸ ਕਰਕੇ ਬੇਨਤੀ ਕਰਦੇ ਹਾਂ ਸਾਰੇ ਕਿਸਾਨ ਭਰਾਵਾਂ ਨੂੰ ਵੀ ਯਾਰ ਕਰਮਜੀਤ ਅਨਮੋਲ ਦੀ ਤਰ੍ਹਾਂ ਤੁਸੀਂ ਵੀ ਮਤਲਬ ਸੜਕ ਦੇ ਨਾਲ ਮਿੱਟੀ ਲਾਓ ਰਸਤਿਆਂ ਦੇ ਨਾਲ, ਕਿਉਂਕਿ ਰਸਤੇ ਸਭ ਦੇ ਸਾਂਝੇ ਹੁੰਦੇ ਨੇ ਭਰਾਵੋ। ਇਸ ਕਰਕੇ ਬੇਨਤੀ ਹੈ ਸਾਰੇ ਵੀਰਾਂ ਨੂੰ ਵੀ ਵੱਧ ਤੋਂ ਵੱਧ ਮਿੱਟੀ ਸੜਕ ਦੇ ਨਾਲ ਲਾਓ ਤਾਂ ਕਿ ਆਪਾਂ ਰਸਤਾ ਖੁੱਲ੍ਹਾ ਹੋਵੇ, ਕੋਈ ਦਿੱਕਤ ਨਾ ਆਵੇ ਕਿਸੇ ਚੀਜ਼ ਦੀ। ਆਹ ਦੇਖੋ ਜੀ, ਕਿੰਨਾ ਵਧੀਆ ਮਿੱਟੀ ਲਾ ਕੇ ਬਣਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।